ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ। ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਰੀ ਵੀਰ ਦਾ ਜ਼ਰੂਰ ਹੈ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅਮਰਸਰ ਸਾਹਿਬ। ਬਾਈ ਦਾ ਨਾਮ ਆ ਜੋਬਨ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜੀ ਸੂਈ ਗਾਂ ਦਿਖਾਵਾਂਗੇ ਡਿਟੇਲ ਆਪਾਂ ਇਸ ਗਾਂ ਦੀ ਸਾਰੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਬਰਖ ਜਿਹੜੀ ਕਰਨੀ ਆ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਨੰਬੇ ਨਹੀਂ ਗੱਲ ਨਾ ਹੋਵੇ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਨੂੰ ਆਲਟ ਸੈਲੈਕਟ ਕਰ ਦਿਓ ਇੰਸਟਾਗ੍ਰam ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਆ ਚੈਨਲ ਨੂੰ ਫੋਲੋ ਕਰੋ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰੋ ਮੇਰੇ ਵੀਰੋ ਵੀਡੀਓ ਆਪਾਂ ਇੰਸਟਾਗ੍ਰam ਤੇ ਫੇਸਬੁੱਕ ਤੇ ਪਾਉਣੀ ਆ ਵੀਰਾਂ ਨਾਲ ਗੱਲਬਾਤ ਕਰਦੇ ਆ ਐਂਡ ਤ ਸਭ ਤੋਂ ਪਹਿਲਾਂ ਦਿਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਬਹੁਤ ਧੰਨਵਾਦ ਧੰਨਵਾਦ ਹੈ ਦਿਵਾਲੀ ਹੋਵੇ ਮਾਰਾ ਤੁਹਾਨੂੰ ਕਿਰਪਾ ਕਰੇ ਤੁਹਾਡੇ ਦੇ ਵੀ ਸ਼ੁਕਰੀਆ ਬਾਕੀ ਦੇਖਾਂ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਧਾਈ ਹੋਵੇ ਦਿਵਾਲੀ ਦੀ ਬਹੁਤ-ਬਹੁਤ ਵਧਾਈਆਂ ਤੁਹਾਨੂੰ ਜੋ ਮੇਰੀਆਂ ਭੈਣਾਂ ਮੇਰੇ ਵੀਰ ਭਰਾਵਾਂ ਲਈ ਹੋ ਰਹੇ ਨੇ ਆ ਉਹਨਾਂ ਨੂੰ ਵਧਾਈ ਹੋਵੇ ਸਾਰਿਆਂ ਨੂੰ ਸ਼ੁਕਰੀਆ ਸ਼ੁਕਰੀਆ ਜੋਗਨ ਭਾਈ ਡਰੈਸ ਬੋਲਦੀ ਹੈ ਪਿੰਡ ਚਾਤੀਵੰਡ ਹੈ ਸ਼ਹਿਰ ਨੰਬਰ ਸਰ ਸੀਗਲੀ ਨੰਬਰ ਸਰ ਫੋਨ ਨੰਬਰ ਹੈ 90418 7454 ਠੀਕ ਹੈ ਜੀ ਅੱਜ ਇੱਕ ਨਾ ਗਈ ਆਪਣੇ ਕੋਲ ਹਾਂਜੀ ਗਾਲਾ ਦੋ ਹੀ ਇੱਕ ਚਲ ਗਈ ਵਿੱਚੋਂ ਇੱਕ ਉਹ ਗਾਂ ਬਾਹਰ ਹੋ ਗਈ ਆ ਅੱਛਾ ਜੀ ਇਹੋ ਕੱਲੀ ਹੋਣਾ ਰਹਿ ਜੀ ਇਹਦੀ ਡਿਟੇਲ ਦੱਸੀ ਬਾਈ ਜੋਬਨ ਇਹ ਸੂਆ ਵੀ ਜੀ ਦੋਸਾ ਸੂਈ ਜੀ ਅੱਜ ਸੂਈ ਦਾਦ ਨ ਹੋਈ ਜੀ ਨੂੰ ਦਾਦ ਨ ਹੋਈ ਸੂਈ ਹਾਂਜੀ ਬਾਕੀ ਬਹੁਤ ਚੰਗੀ ਠੰਡੀ ਠੰਡੀ ਬਹੁਤ ਆ ਆ ਲੋ ਜੀ ਕਰੋ ਚੈੱਕ ਜੀ ਅੱਜ ਦੇਖੋ ਦੋਸਤੋ ਪਿਓਰ ਜੈਡ ਬਲੈਕ ਉਹ ਇਹ ਜੋੜ ਨਹੀਂ ਪਾਉਣਾ ਬਾਈ ਛੱਡ ਕੇ ਇਦਾਂ ਥੱਲੇ ਬੈਹਿਣਾ ਖਤਮ ਕਰਕੇ ਠੀਕ ਹੈ ਜੀ ਹੁਣ ਦੁੱਧ ਜੋਬਨ ਕਿੰਨਾ ਤਿਆਰ ਖੱਲੇ ਹੈ ਹੁਣ ਦੁੱਧ ਪਈ ਹੋਊਗਾ ਉਹ 11 ਕਿਲੋ ਦੁੱਧ ਹੋਊਗਾ ਆਪਾਂ ਦੇਣੀ 10 ਕਿਲੋ ਕਰਕੇ 10 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲੈ ਵੀਰ ਭਰਾ ਜੀ ਨੇ ਖਿਦਣੀ ਚਵਾਈ ਬੇਸ਼ੱਕ ਇੱਕ ਟਾਈਮ ਦੋ ਟਾਈਮ ਸੱਜਰ ਸੂਈ ਹੈ ਗਾਂ ਚੋਕੇ ਕਰ ਲਓ ਵੀਰ ਦੇ ਫਾਰਮ ਤੇ ਤੁਹਾਡਾ ਹੱਕ ਬਣਦਾ ਨਰਖ ਪਰਕ ਤਸੱਲੀ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਫ ਕਰਨੀ ਹੈ ਚ ਸਾਡੀ ਕੋਈ ਜਵਾਬ ਨਹੀਂ ਜੀ ਮੇਰਾ ਜਿਹੜਾ ਬਹੁਤ ਵਧੀਆ ਹੈ ਉਹ ਵੀ ਹੈ ਨਾ ਦੌੜੀ ਦਾ ਡਾਂਗ ਕਰਦੀ ਆ ਜਰਸੀ ਤੇ ਸ਼ਾਈ ਵਾਲਾ ਕਰਾਸ ਸੈਂਗ ਰੱਖਦੀ ਹੈ ਨਾ ਵੀ ਇਹਦੇ ਵੀ ਠੰਡੀ ਆ ਬਾਕੀ ਜੰਨੀ ਲਓ ਜੀ ਚੈੱਕ ਕਰ ਲਓ ਬਿਲਕੁਲ ਸੀਲਸ ਲੱਗ ਜੇ ਕੋਈ ਵੰਗਾ ਨਹੀਂ ਪਾਉਣਾ ਲਓ ਜੀ ਬਿਨਾਂ ਰੱਸੀ ਤੋਂ ਵੀ ਇਹਦਾ ਵੀ ਚੁਾਈ ਦੀ ਹੁੰਦੀ ਆ ਆ ਲਓ ਜੀ ਬੱਚੇ ਦਾ ਥੋੜਾ ਜਿਆਦਾ ਕਰਦੀ ਹੈ ਕੋਰਾ ਬੱਤ ਕੱਦ ਕਾਠ ਵੇਖੋ ਦੋਸਤੋ ਇਹਦਾ ਆ ਲਓ ਜੀ ਕਰੋ ਚੈੱਕ ਦੋਸਤੋ ਮੇਰੇ ਚ ਵੱਧੀ ਉਹ ਤਾਂ ਲਬਣੀ ਓਖੀ ਹੋਈਂਦੀ ਹੋਜੀ ਆ ਲੈ ਕਰੋ ਯੂ ਚੱਕ ਬੱਚਾ ਆਹ ਮੇਰੀ ਕਾਂਥੋਂ ਖਾਇਓ ਇਦੋਂ ਆ ਗਈ ਦੋਸਤੋ ਥਾਨ ਜਿਹੜੇ ਆ ਨਾ ਵੇਖੋ ਜੀ ਥਾਨ ਬਾ ਕਮਾਲ ਆ ਮੜੀ ਲੱਤ ਪਛਾ ਕਰ ਰਹੀ ਲੱ बच्चा ਬਤਵਾਰਾ ਕਰ ਇਧਰ ਵੇਖੋ ਦੋਸਤੋ ਕਹਿੰਦਾ ਠੰਡੀ ਤੇ ਰਹੀ ਹੋਗੀ ਗੋਲ ਲੱਗੇ ਦੋਸਤੋ ਵੇਖੋ ਜੀ ਘੜ ਘੜ ਕੇ ਲਾਇ ਰ ਆਪਣੇ ਕੱਲਾ ਕੱਲਾ ਨਿਕੜਵਾ ਚਾਰੇ ਥਾਨ ਤੇ ਇਹ ਨਹੀਂ ਗਾਦੀ ਆ ਵੀ ਅੰਤ ਹੀ ਕੋਈ ਨਹੀਂ ਰਛੀਦਾ ਸੀ ਗਲਦਾ ਠੀਕ ਹੈ ਜੀ ਹਾਂਜੀ ਅੱਛਾ ਦੋ ਬਣਾ ਮੁੱਲ ਕਿੰਨਾ ਕਿਦਾ ਕਰਨਾ ਮੋਲੇ ਦਾ ਜੀ ਆਜੇ ਦਵਾਈ ਦੋ ਕੋਈ ਲਾ ਦੇਣਾ ਹੈ ਹਾਂ ਆਪਾਂ ਪਰਸੋਂ ਵੀ ਵੀਡੀਓ ਪਾਈ ਜਿਉਂਦਾ ਨਾ ਤੇ ਉਹ ਵੀ ਆਪਾਂ ਦੇਜਦੇ ਹਾਂ ਉਦੋਂ ਹੀ ਹਾਂ ਇਹ ਆਪਾਂ 26000 ਵਿੱਚ ਦੇ ਦੇਣੀ ਹੈ 26000 ਮੁੱਲ ਆ ਦੇਣੀ ਕਿ ਨਹੀਂ ਦੇ 5000 ਰੁਪਏ ਦੇ ਦਾਂਗੇ 5000 ਨਾ ਨਹੀਂ ਅਜੇ ਥੋੜਾ ਜਿਹਾ ਘੱਜਿਆ ਸੀ ਮੈਂ ਮਾਗ ਦੀ ਮੱਛੀ ਬੜੀ ਚੰਗੀ ਵੀ ਕੋਈ ਜੀ ਕਸਰ ਕੱਢ ਲਾ ਮੱਛੀ ਮੱਛੀ ਬੜੀ ਜਿਆਦਾ ਚੰਗੀ ਹੈ ਨਹੀਂ ਉਹ ਚੰਗੀ ਚੱਲ ਰਹੀ ਚੱਲੋ ਵੀ ਜਿਹੜਾ ਭਣਪੜਾ ਖੜੂ ਉਹ ਦੋ ਪਹਿਲੇ ਲਾਉਂਦੀ ਹੈ ਕਿਉਂਕਿ ਬੜੀ ਸੋਹਣੀ ਬੜੀ ਆ ਹਾਂ ਆਏ ਕੋਈ ਨੁਹਾਈ ਨੁਹਈ ਨਹੀਂ ਆ ਸ਼ਾਈਨੀਕ ਤੇ ਬਹੁਤ ਜਿਆਦਾ ਆ ਹਾਂ ਆਈਨਾਂ ਵਾਹੀ ਨੇ ਉਹ ਚੰਪ ਚੰਪ ਬਾਈ ਦਾ ਉਹ ਚੰਗ ਰਾਜਨੀ ਮਿੱਕੀ ਰਿਵ ਦੁਆਰੀ ਕਰਦੇ ਜੀ ਪੂਰੇ 23 ਹਜ਼ਾਰ ਦੀ ਬੱਚੀ ਦੇ ਦਾਨ ਪੂਰੇ 23 ਹਜ਼ਾਰ ਜਿਆ ਸਮੋ 23 ਹੈ ਬਾਕੀ ਕੋ ਭੈਣ ਲਾਫੂ ਲਾਏ ਹਾਂ ਬਾਕੀ ਮੇਰੇ ਦੋ ਬੱਚੀ ਬਾਰੇ ਨਹੀਂ ਪਾਇਆ ਮੈਨੂੰ ਥਾਨ ਦਾ ਪਾਇਆ ਥਾਨ ਬੜਾ ਚੰਗਾ ਲੱਗਾ ਜੀ ਹੂੰ ਦੋ ਵਾਰੀ ਕਿਹਾ ਮੈਂ ਲਈਏ ਨਾ ਉਹਦੀ ਚੋਈ ਉਹਨਾਂ ਨੂੰ ਨਹੀਂ ਲੱਗੀ ਹੋਣੀ 26000 ਰੁਪਏ ਅਰੇ ਇਹਨਾਂ ਦਾ ਪਤਾ ਲੱਗੂਗਾ ਵੀ ਬੰਦਾ ਗਾਹ ਚੋਂਦਾ ਆਏ ਵਾੜੀ ਠੀਕ ਹੈ 23000 ਦੇ ਵਿੱਚੋਂ ਤੁਹਾਡਾ ਆ ਗਿਆ ਦਾ ਮਾਨਤਾ ਨਿਸ਼ੋਰ ਛੱਪਾ ਜਿਹੜਾ 11 ਕਿਲੋ ਦੁੱਧ ਦੂਗਾ ਪੰਦਰਾਂ ਕਰੋ ਕਰਕੇ ਬੱਚੀ ਦੇਣੀ ਹੈ ਦੋ ਦਿਨ ਚਵਾ ਗਿਆ ਸ਼ਾਮਾਂ ਤੱਕ ਬੱਚੀ ਪੂਰੀ ਬਣਣੀ ਹੈ 1 ਵਜਾ ਲਓ ਜੀ ਕਰੋ ਚੱਕੀ ਜੀ ਇੱਕ ਵੀ ਨਹੀਂ ਹੋ ਜਾ ਜੀ ਅਜੇ 1 ਵਜੇ ਨੂੰ ਟਾਈਮ ਹੈ ਹੋਣਾ ਹੈ ਅਜੇ ਇੱਕ ਵੀ ਨਹੀਂ ਹੋ ਜਾ ਜੀ ਇੱਕ ਤੋਂ ਘਾਟੀ ਹੈ ਅਜੇ 12:30 ਵਜੇ ਜੀ ਆਪਾਂ ਸਾਢੇ ਵਾਜੇ ਇੱਕ ਕਰ ਲਓ ਦੋਸਤੋ 12 ਵਜੇ ਤੇ ਫਿਰ ਇਹ ਪਾਰਟੀ ਦੀ ਚੋਈ ਆ ਤੇ 10 ਕਿਲੋ ਦੁੱਧ ਆਪਾਂ ਕਰਕੇ ਦੇਣੀ ਹੈ ਲੋ ਆ ਲੋ 10 ਕਿਲੋ ਦੁੱਧ ਮੰਨ ਕੇ ਕੋਈ ਵੀ ਪਰ ਆ ਕੋਈ ਭਾਗ ਚੋ ਕੇ ਲੈ ਜੇ ਹਾਂਜੀ ਤੇ ਜੇ ਕੋ ਨਹੀਂ ਚੋ ਕੇ ਖੜਦਾ ਆਪਣੀ ਗਰੰਟੀ ਹੋਊਗੀ ਤਾਂ ਵੀ ਠੀਕ ਹੈ ਚਾ ਲੋ ਜੀ ਕਰੋ ਚੈੱਕ ਬੱਚਾ ਦਾ ਵਾਦ ਹੋਏ ਕੋ ਪੂਛਟਾ ਦੇ ਵਛੀ ਦਾ ਕੋ ਡੋਕਲ ਹੋਏ ਵਛੀ ਉਹਦੀ ਆਪਣੀ ਪੁਲੀ ਗਰੰਟੀ ਹੋਊਗੀ ਠੀਕ ਹੈ ਜੀ ਹਾਂ ਲਓ ਦੋਸਤੋ ਤਾਜੀ ਸੂਈ ਗਾਮ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ ਡਰੈਸ ਇੱਕ ਰੀਵੀਜ਼ ਦਾ ਫਿਰ ਬੋਲ ਦਿਨਾ ਪਿੰਡ ਚਾਟੀਵਿੰਡ ਤਹਿਸੀਲ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਬਾਈ ਦਾ ਨਾਮ ਜੋਬਨ ਫੋਨ ਨੰਬਰ ਬਾਈ 131 ਫੋਨ ਲਓ ਜੀ ਕਹਿੰਦਾ 904 ਚਵਤਨੋ ਸ਼ਹਿਰ ਆ ਜੋ ਬਣ ਪੈਣ ਚਾਤੀਆਂ ਸ਼ਹਿਰ ਮਸਤ ਜੀ ਮਰਕਰ ਠੀਕ ਹੈ ਜੀ ਧੰਨਵਾਦ ਉਸਤੋ ਲੜਾ ਵੀਡੀਓ ਵੇਖਣ ਵਾਸਤੇ ਜੀ